ਡਿਟੇਲ ਇਹ ਹੈ ਜੀ, ਇਹ ਹੁਸ਼ਿਆਰਪੁਰ ਤੋਂ ਗੱਡੀ ਆ ਰਹੀ ਸੀਗੀ, ਖੰਨੇ ਜਾਣਾ ਸੀ ਨਾ ਆਈਵੀਆਈ ਹਸਪੀਟਲ 'ਚ ਮਰੀਜ਼ ਲੈ ਕੇ। ਹਾਂ, ਗ- ਤੇ ਸਾਨੂੰ ਐਮਰਜੈਂਸੀ ਕਾਲ ਆਈ ਹੈ ਇੱਕ ਸੌ ਅੱਠ ਤੋਂ ਵੀ ਐਬੂਲੈਂਸ ਵੱਜੀ, ਉੱਥੇ ਜਾਓ। ਅਸੀਂ ਮੌਜੂਦਾ ਪਹੁੰਚੇ, ਚਾਰ ਮਰੀਜ਼ ਸੀਗੇ, ਅਸੀਂ ਗੱਡੀ 'ਚ ਲੈ ਕੇ ਆਏ। ਇਹ ਮਾਛੀਵਾੜੇ ਤੋਂ ਤਿੰਨ ਕਿਲੋਮੀਟਰ ਬਾਹਰ ਹੋਇਆ, ਰਾਹੋਂ ਰੋਡ ਤੇ।
ਕਿਹੜੀ ਗੱਡੀ ਦਾ ਹੋਇਆ? ਕਿਹੜੀ ਗੱਡੀ ਨਾਲ ਹੋਇਆ?
ਫੋਰਚੂਨਰ ਗੱਡੀ ਨਾਲ ਵੱਜ- ਹੋਇਆ ਐਕਸੀਡੈਂਟ।
ਉਹਦੇ ਵਿੱਚ ਵੀ ਸੀਗਾ ਕੋਈ ਫੋਰਚੂਨਰ ਦੇ ਵਿੱਚ?
ਪਤਾ ਨਹੀਂ, ਉਹਦੀ ਕੋਈ ਆਪਾਂ ਨੂੰ ਇਨਫੋਰਮੇਸ਼ਨ ਨਹੀਂ ਹੈਗੀ ਉਹਦੀ।
ਇਹ ਜਿਹੜੇ ਪੇਸ਼ੈਂਟ ਲੈ ਕੇ ਆਉਂਦੇ ਨੇ, ਤੁਸੀਂ ਠੀਕ ਨੇ ਸਾਰੇ?
ਹਾਂਜੀ ਹਾਂਜੀ, ਠੀਕ ਹੈ।
ਸਾਡੇ ਕੋਲ ਪੰਜ ਪੇਸ਼ੈਂਟ ਆਏ ਨੇ। ਐਕਸੀਡੈਂਟ ਹੋਇਆ ਆਈਵੀਵਾਈ ਦੀ ਹਸਪੀਟਲ ਦੀ ਐਂਬੂਲੈਂਸ ਦਾ। ਪੇਸ਼ੈਂਟ ਸ਼ਿਫਟ ਹੋ ਰਹੇ ਸੀ ਆਈਵੀਵਾਈ ਹੁਸ਼ਿਆਰਪੁਰ ਤੋਂ ਆਈਵੀਵਾਈ ਖੰਨਾ।
ਤੇ ਐਕਸੀਡੈਂਟ ਕਿੱਥੇ ਹੋਇਆ ਜੀ?
Accident Rahon road. Patient patient ਸੀਗੇ, ਉਹਨਾਂ ਦੇ ਵਿੱਚੋਂ ਚਾਰ ਪੇਸ਼ੈਂਟ ਸੀਗੇ ਤੇ ਇੱਕ ਡਰਾਈਵਰ ਹੈ। ਡਰਾਈਵਰ ਫਿਲਹਾਲ ਤਾਂ ਸਟੇਬਲ ਲੱਗ ਰਿਹਾ, ਬਾਕੀ ਇਨਵੈਸਟੀਗੇਸ਼ਨ ਤੋਂ ਬਾਅਦ ਪਤਾ ਲੱਗੇਗਾ।
ਰੈਫਰ ਵਗੈਰਾ ਕੀਤਾ ਜੀ?
ਹਾਂਜੀ, ਇੱਕ ਪੇਸ਼ੈਂਟ ਰੈਫਰ ਕੀਤਾ ਉਹਨਾਂ ਚੋਂ, ਉਹਦਾ ਕਾਰਡੀਅਕ ਦਾ ਪ੍ਰੋਬਲਮ ਲੱਗ। ਠੀਕ ਹੈ। ਸੁਰਜੀਤ ਸਿੰਘ, ਜਸਵੀਰ ਸਿੰਘ, ਬਲਵਿੰਦਰ ਕੌਰ, ਪਰਮਜੀਤ ਕੌਰ, ਗੁਰਪ੍ਰੀਤ ਸਿੰਘ ਡਰਾਈਵਰ।
ਇਹ ਕਿਹੜੇ ਹਸਪੀਟਲ ਤੋਂ ਆਏ ਸੀਗੇ ਜੀ?
ਆਈਵੀਵਾਈ ਹਸਪੀਟਲ ਨਵਾਂ ਸ਼ਹਿਰ।
ਨਵਾਂ ਸ਼ਹਿਰ। ਇਹ ਕਿੱਥੋਂ ਤੋਂ ਕਿੱਥੇ ਜਾ ਰਹੇ ਸੀ?
ਨਵਾਂ ਸ਼ਹਿਰ ਤੋਂ ਖ- ਖੰਨੇ ਜਾ ਰਹੇ ਸੀ ਆਈਵੀਵਾਈ।
ਤੋਂ ਪਹਿਲਾਂ ਹੀ ਹੋਇਆ ਸਾਰਾ ਕੁਝ।
ਪੇਸ਼ੈਂਟ ਪਹੁੰਚਾਤਾ ਜੀ ਹਸਪੀਟਲ ਚ ਸਰਕਾਰ?
ਐਸਐਚਓ ਸਾਹਿਬ ਆ ਕੇ ਗਏ ਨੇ ਜੀ।
ਅੱਛਾ ਜੀ। ਗਲਤੀ ਕਿਹੜੀ ਕਿਹੜੀ ਗੱਡੀ ਦੀ ਗਲਤੀ ਲੱਗਦੀ? ਕਿਹੜੀ ਗਲਤੀ ਦੀ ਗੱਡੀ ਦੀ ਗਲਤੀ ਲੱਗ
ਗਲਤੀ ਤਾਂ ਜੇ ਮੌਕੇ ਤੇ ਦੇਖ ਕੇ ਹੀ ਪਤਾ ਲੱਗੂਗਾ ਜੇ ਕੋਈ ਸ- ਦੇਖਿਆ, ਮੌਕੇ ਤੇ ਦੇਖਿਆ ਸੀ, ਅਜੇ ਕੋਈ ਪਤਾ ਨਹੀਂ ਲੱਗ ਰਿਹਾ।
ਨਹੀਂ, ਮੌਕੇ ਤੇ ਪਹੁੰਚੇ ਸੀ, ਦੇਖਿਆ ਹੀ ਹੋਣਾ ਤੁਸੀਂ।
ਜਦੋਂ ਗੱਡੀਆਂ ਸਾਈਡ ਤੇ ਕਰਾਈਆਂ, ਉਸ ਤੋਂ ਬਾਅਦ ਦੇਖਾਂਗੇ।
ਕਿੰਨੇ ਕੁ
ਕਿੱਥੋਂ ਆ ਰਹੀ ਸੀ ਇਹ ਐਂਬੂਲੈਂਸ? ਐਂਬੂਲੈਂਸ ਕਿੱਥੋਂ ਆ ਰਹੀ?
ਐਂਬੂਲੈਂਸ ਕਿੱਥੋਂ ਦੀ ਸੀਗੀ ਜੀ, ਪਤਾ ਜੀ ਕੁਛ?
ਐਂਬੂਲੈਂਸ ਬਾਰੇ ਕਿਸੇ ਨੂੰ ਨਹੀਂ ਪਤਾ, ਨਾ ਗੱਡੀ ਬਾਰੇ ਕਿਸੇ ਨੂੰ ਪਤਾ।
ਅੱਛਾ, ਵੀ ਕਿੱਥੇ ਦੇ ਸੀਗੇ ਜੀ?
ਹਾਂ,
ਹਾਂਜੀ।
ਕਿੰਨੇ ਕੁ ਮਰੀਜ਼ ਸੀ ਇਹਦੇ ਵਿੱਚ ਜੀ?
ਇਹਦੇ ਵਿੱਚ ਦੋ ਮਰੀਜ਼ ਸੀਗੇ।
ਅਹ ਜਿਹੜਾ ਗੱਡੀ ਚਲਾ ਰਿਹਾ ਸੀ ਹੋਰ ਜਨ ਹੋ ਰਹੀ ਨੇ ਮੌਕੇ ਤੇ ਹੈਗੇ ਨੇ?
ਨਹੀਂ ਸਰ, ਨਹੀਂ, ਕੋਈ ਨਹੀਂ, ਸਾਨੂੰ ਬੰਦਾ ਨਹੀਂ ਕੋਈ ਮਿਲਿਆ ਹੈਗਾ।
ਕਿੱਥੇ ਦੀ ਇਹ ਫੋਰਚੂਨਰ ਜੀ?
ਪਤਾ ਨਹੀਂ ਸਰ।
ਤੁਸੀਂ ਕਿਹੜੇ ਥਾਣੇ ਤੋਂ ਜੀ?
ਮੈਂ ਮਾਛੀਵਾੜਾ ਸਾਹਿਬ ਤੋਂ।
ਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਐਸਆਈ ਜਗਤਾਰ ਸਿੰਘ।
ਤੁਹਾਨੂੰ thank you.